ਅੱਜ Bhim army ਜ਼ਿਲ੍ਹਾ ਪਟਿਆਲਾ ਦੀ ਪੂਰੀ ਟੀਮ ਵੱਲੋਂ ਸੰਵਿਧਾਨ ਬਚਾਓ ਯਾਤਰਾ ਅੰਬੇਦਕਰ ਪਾਰਕ ਤੋਂ ਸ਼ੁਰੂ ਹੋ ਕੇ ਬਾਬਾ ਅੰਬੇਦਕਰ ਚੌਂਕ ਤੇ ਖਤਮ ਕੀਤੀ ਗਈ। ਇਸ ਯਾਤਰਾ ਵਿੱਚ ਡਾਕਟਰ Bhim Rao Ambedkar ਸਾਹਿਬ ਜੀ ਦੀਆਂ ਝਲਕੀਆਂ ਬੜੇ ਹੀ ਅਦਭੁਤ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਸਨ, ਜੋ ਕਿ ਲੋਕਾਂ ਦਾ ਮਨ ਮੋਹ ਰਹੀਆਂ ਸਨ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਤੇ ਹੋਰ Bhim army ਦੇ ਆਗੂਆਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।
जी देखिए, अ, सभी को नमस्कार। ये- इस यात्रा का जो शोभा यात्रा का मेन मोटो है वो है संविधान बचाओ <clears throat> यात्रा। तो इसमें जैसे बाबा साहब ने संविधान को लिखा तो उन्होंने ये कहा कि मैंने संविधान को तो लिख दिया है, अब ये डिपेंड करता है कि उसको चलाने वालों की मैं इंटेंशन क्या है। यदि उनकी इंटेंशन अच्छी है तो ये संविधान बहुत अच्छा है, बहुत बढ़िया तरीके से चलेगा। यदि आज के टाइम में क्या देखा जा रहा है कि संविधान के साथ मैनिपुलेशन, छेड़छाड़ की जा रही है, तो जो कि हमारे खास करके जो गरीब तबके के लोग हैं उनके लिए ठीक नहीं है। इसलिए हमें अवेयर होने की बड़ी ज़रूरत है कि संविधान के साथ कोई छेड़छाड़ ना की जाए, जैसा उसको अ, बाबा साहब ने लिखा था उसी स्वरूप में उसको पेश किया जाए और यही इस शोभा यात्रा का मेन पर्पज़ है। बाकी ये है कि जैसे उन्होंने नारा नारा दिया, शिक्षित बनो, संगठित रहो, संघर्ष करो, यही मैं सभी लोगों को अपने को कहता हूँ कि सबसे पहले एजुकेशन है, एजुकेट हो और उसके बाद फिर बाकी सभी सभी समाज के साथ हम जुड़ के उसको आगे ले जाएं। जय भीम, जय भारत। Thank you.
ਮੈਂ ਤਰਸੇਮ ਕੁਮਾਰ ਰਿੰਕੂ ਧੂਰੀ ਤੋਂ। ਜਿੱਥੇ ਵੀ ਬਾਬਾ ਸਾਹਿਬ ਡਾਕਟਰ Bhim Rao Ambedkar ਸਾਹਿਬ ਜੀ ਦਾ ਕਿਤੇ ਵੀ ਕੋਈ ਨਿੱਕਾ ਜਾਂ ਵੱਡਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉੱਥੇ ਆਪਦੀ ਟੀਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਔਰ ਸਾਡਾ ਇੱਕੋ ਹੀ ਸੰਦੇਸ਼ ਹੈ ਜੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।
ਵੱਲੋਂ ਇੱਕ ਯਾਤਰਾ ਕੱਢੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਤੇ ਸਾਰਿਆਂ ਨੂੰ ਹੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਦੀ ਇਸ ਯਾਤਰਾ ਦਾ ਸਾਡਾ ਸੰਦੇਸ਼ ਸੀ ਭਾਈਚਾਰਕ ਸਾਂਝ ਦਾ, ਜਿਸ ਦੇ ਅੰਦਰ ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਅ, ਸ਼ਿਰਕਤ ਕੀਤੀ ਹੈ ਤੇ ਦੂਰੋਂ ਦੂਰੋਂ ਸ਼ਹਿਰਾਂ ਪਿੰਡਾਂ ਚੋਂ ਆਏ ਹੈ ਲੋਕ, ਉਹਨਾਂ ਨੇ ਵੀ ਨਾਲ ਸ਼ਿਰਕਤ ਕੀਤੀ ਹੈ ਤੇ ਇੱਕ ਭਾਈਚਾਰੇ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸੰਵਿਧਾਨ ਦਾ ਮੇਨ ਮੋਟਿਵ ਹੈ। ਸੰਵਿਧਾਨ ਦੇ ਅੰਦਰ ਸਮਾਨਤਾ ਤੇ ਬਰਾਬਰਤਾ ਦਾ ਅਧਿਕਾਰ ਹੈ, ਉਹੀ ਅਸੀਂ ਇਸ ਸ਼ੋਭਾ ਯਾਤਰਾ ਰਾਹੀਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ।
ਉਰੇ ਬਾਬਾ ਸਾਹਿਬ ਦੀ ਦੋ ਵਾਰੀ ਤੁਹਾਨੂੰ ਪਤਾ ਬੇਅਦਬੀ ਹੋ ਚੁੱਕੀ ਹੈ, ਉਹਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕੀ ਕਹਿਣਾ ਚਾਹੋਗੇ? ਤੇ ਹੁਣ ਵੀ ਕੈਮਰੇ ਇੱਥੇ ਚੱਲਦੇ ਨਹੀਂ ਹੈਗੇ, ਜਿਵੇਂ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ, ਜੈ ਭੀਮ ਮੰਚ ਨੇ ਵੀ ਮੁੱਦਾ ਚੁੱਕਿਆ ਸੀ ਇਹ, ਇਹਦੇ ਬਾਰੇ ਕੀ ਕਹੋਗੇ?
ਇਹ ਤੁਸੀਂ ਸ਼ਾਇਦ ਖਾਨ ਸਾਹਿਬ, ਤੁਸੀਂ ਪਹਿਲਾਂ ਵੀ ਇੱਕ ਵਾਰੀ ਆਪਣੀ ਬਾਈਟ ਹੋਈ ਸੀਗੀ ਇਸੀ ਚੀਜ਼ ਬਾਰੇ। ਅਸੀਂ ਵੀ ਸਮੇਂ ਸਮੇਂ ਸਿਰ ਇਸ ਚੀਜ਼ ਦਾ ਮੁੱਦਾ ਚੱਕਦੇ ਰਹਿੰਦੇ, ਅਸੀਂ ਮੰਗ ਪੱਤਰ ਦਿੰਦੇ ਰਹਿੰਦੇ ਹਾਂ, ਪਰ ਲੇਕਿਨ ਇਹਦਾ ਪ੍ਰਸ਼ਾਸਨ ਇੰਨਾ ਸੁਸਤ ਹੈ, ਇੰਨਾ ਮਤਲਬ ਨਿਕੰਮਾ ਤੇ ਨਕਾਰਾ ਹੈ ਕਿ ਇਸ ਚੀਜ਼ ਬਾਰੇ ਹਾਲੇ ਤੱਕ ਕੁਝ ਵੀ ਨਹੀਂ ਕਰ ਸਕਿਆ। ਅਸੀਂ ਐਮਐਲਏ ਨੀਨਾ ਮਿੱਤਲ ਨੂੰ ਵੀ ਲੈਟਰ ਦੇ ਚੁੱਕੇ ਹਾਂ। ਕੈਮਰੇ ਅਸੀਂ ਪਹਿਲਾਂ ਵੀ ਕੈਮਰੇ ਅ, ਇੱਕ ਐਪਲੀਕੇਸ਼ਨ ਦੇ ਕੇ ਚਾਲੂ ਕਰਾਏ ਸੀਗੇ। ਹੁਣ ਵੀ ਅਸੀਂ ਥੋੜ੍ਹੇ ਦਿਨ ਪਹਿਲਾਂ ਜਦੋਂ ਪੰਨੂ ਨੇ ਇੱਕ ਧਮਕੀ ਦਿੱਤੀ ਸੀ, ਉਸ ਟਾਈਮ ਵੀ ਅਸੀਂ ਇੱਕ ਸੁਰੱਖਿਆ ਬਾਰੇ ਵੀ ਇੱਕ ਪੱਤਰ ਦਿੱਤਾ ਸੀਗਾ ਤੇ ਕੈਮਰਿਆਂ ਬਾਰੇ ਵੀ ਐਸਡੀਐਮ ਸਾਹਿਬ ਨੂੰ ਮੰਗ ਮੰਗ ਪੱਤਰ ਦਿੱਤਾ ਸੀ, ਤੇ ਉਹਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਜਲਦੀ ਕੈਮਰੇ ਚਾਲੂ ਹੋ ਜਾਣਗੇ ਜਾਂ ਨਹੀਂ ਹੈਗੇ ਤਾਂ ਚਾਲੂ ਕਰਾ ਦਾਂਗੇ। ਵੈਸੇ ਤਾਂ ਚਾਲੂ ਹੈਗੇ ਆ, ਉਹ ਕਹ ਰਹੇ ਡੀ ਵੀ ਆਰ ਤਾਂ ਇਹਦਾ ਉੱਥੇ ਪਿਆ ਤੇ ਸਕਰੀਨ ਉਹਦੀ ਲੱਗੀ ਨਹੀਂ ਹੋਈ, ਜਿਹਦੇ ਕਰਕੇ ਪਤਾ ਨਹੀਂ ਲੱਗ ਪਾਉਂਦਾ ਕਿ ਚਾਲੂ ਹੈ ਜਾਂ ਨਹੀਂ ਹੈ।
ਤੁਸੀਂ ਆਪਣੇ ਵੱਲੋਂ ਕੋਈ ਕੈਮਰੇ ਲਵਾ ਸਕਦੇ ਇੱਥੇ ਪਰਸਨਲੀ ਕੋਈ?
ਹਾਂਜੀ, ਉਹਨਾਂ ਨੇ ਕਿਹਾ ਸੀਗਾ ਸਾਨੂੰ ਵੀ ਜੇ ਤੁਸੀਂ ਆਪਣੇ ਵੱਲੋਂ ਲਵਾ ਸਕਦੇ ਆ ਲਵਾ ਲਵਾ ਲਓ ਤੇ ਸਾਨੂੰ ਕੋਈ ਵਾਈਫਾਈ ਦਾ ਕੋਈ ਪਾਸਵਰਡ ਦੇ ਦੇਣ, ਅਸੀਂ ਵੀ ਲਵਾ ਲਾਂਗੇ ਕੈਮਰੇ। ਅੱਛਾ, ਜਿਹੜੀ ਇਸ ਦੀ ਬਾਬਾ ਸਾਹਿਬ ਦੀ ਸਟੈ ਮੂਰਤੀ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਪ੍ਰਸ਼ਾਸਨ ਦੀ ਹੁੰਦੀ ਹੈ ਪੂਰੀ ਦੀ ਪੂਰੀ। ਅਸੀਂ ਵੀ ਆਪਣੇ ਵੱਲੋਂ ਸਮੇਂ ਸਮੇਂ ਸਿਰ ਉਰੇ ਗੇੜਾ ਵੀ ਮਾਰਦੇ ਰਹਿੰਦੇ ਹਾਂ, ਸਾਫ਼ ਸਫਾਈ ਦਾ ਵੀ ਕੰਮ ਕਰਦੇ ਰਹਿੰਦੇ ਹਾਂ, ਪਰ ਲੇਕਿਨ ਜਿਹੜਾ ਸੀ ਸੀ ਟੀ ਵੀ ਕੈਮਰਾ ਹੁੰਦਾ, ਚੌਵੀ ਘੰਟੇ ਦਾ ਚੌਂਕੀਦਾਰ ਹੁੰਦਾ ਹੈ, ਜਿਹਦੇ ਨਜ਼ਰ ਤੋਂ ਕੋਈ ਬਚ ਨਹੀਂ ਸਕਦਾ। ਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅਗਰ ਇਹਨਾਂ ਕੈਮਰਿਆਂ ਨੂੰ ਠੀਕ ਕਰਾਇਆ ਜਾਵੇ, ਅਗਰ ਨਹੀਂ ਠੀਕ ਹੈ ਤਾਂ, ਜੇ ਠੀਕ ਹੈ ਤਾਂ ਇਹ ਸਾਨੂੰ ਚੈੱਕ ਕਰਾਏ ਜਾਣ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਹੋਵੇ ਕਿ ਕੈਮਰੇ ਠੀਕ ਚੱਲ ਰਹੇ ਤੇ ਬਾਬਾ ਸਾਹਿਬ ਦੀ ਮੂਰਤੀ ਦੀ ਪੂਰੀ ਸੁਰੱਖਿਆ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਯਾਤਰਾ ਕੱਢੀ ਹੈ ਤੁਸੀਂ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਸਭ ਤੋਂ ਪਹਿਲਾਂ ਰਾਜਪੁਰੇ ਆਪਣੀ ਟੀਮ ਹੈ ਜਿਹੜੀ Bhim army ਦੀ, ਇਹਨੂੰ ਵਧਾਈ ਦਿੰਦਾ ਹੂੰ ਜਿਹਨੇ ਸਾਨੂੰ ਅੱਜ ਇੱਥੇ ਸੱਦਿਆ ਤੇ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਸਵੇਂ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੂੰ, ਜਿਹੜੀ ਇਹ ਮਨੂਵਾਦ ਸੋਚ ਦੇ ਲੋਕ ਬੈਠੇ ਨੇ ਇੱਥੇ, ਜਿਹੜੇ ਬਾਹਰ ਪੁੰਨੀਆ, ਜਿਹੜਾ ਇਕੱਤੀ ਮਾਰਚ ਨੂੰ ਜਿਹਨੇ ਬਿਆਨ ਦਿੱਤਾ ਸੀ ਵੀ ਖਾਲਿਸਤਾਨ ਤੇ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਿਹੜੀ ਮੂਰਤੀਆਂ ਢਾਈ ਜਾਣਗੀ ਪੰਜਾਬ 'ਚ, ਇੱਥੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਇੱਥੇ Bhim army ਤੇ ਭਾਰਤ ਏਕਤਾ ਮਿਸ਼ਨ ਤੇ ਜਿਹੜਾ ਹਾਂ ਸੰਸਥਾ ਚੱਲ ਰਹੀ ਹੈ, ਇਹ ਐਦਾਂ ਹੋਣ ਨਹੀਂ ਦੇਊਗੀ। ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਹੁੰਦੇ ਆਪਾਂ ਉਹਦੀ ਵਿਚਾਰਧਾਰਾ 'ਤੇ ਚੱਲਦੇ ਹਾਂ। ਬਾਬਾ ਸਾਹਿਬ ਨੇ ਕਿਹਾ ਤਾਂ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਆਪਾਂ ਉਹਦੀ ਵਿਚਾਰਧਾਰਾ 'ਤੇ ਚੱਲ ਰਹੇ ਹਾਂ। ਜਾਂ ਮਨੂਵਾਦ ਸੋਚ ਦੇ ਜਿਹੜੇ ਲੋਕ ਇਹ ਚਾਹੁੰਦੇ ਆ ਵੀ ਇਹਨੂੰ ਆਪਸ 'ਚ ਭਾਈਚਾਰਾ ਆ ਤਾਂ ਆਪਣਾ ਸਾਂਝਾ ਨਹੀਂ ਹੋਣ ਦੇਣਾ, ਤੇ ਆਪਾਂ ਬਰਦਾਸ਼ਤ ਨਹੀਂ ਕਰੂੰਗੇ ਕਿਸੇ ਵੀ ਹਾਲਤ 'ਚ। ਜੈ ਭੀਮ, ਜੈ ਭਾਰਤ।